ਯੂਕਰੇਨ ਤੇ ਰਸ਼ੀਆ ਦੀ ਵਾਰ ਨੂੰ ਚੱਲਦਿਆਂ 2 ਸਾਲ ਤੋਂ ਉੱਤੇ ਹੋ ਗਏ ਨੇ ਤੇ ਜਦੋਂ ਸ਼ੁਰੂਆਤ ਹੋਈ ਸੀ, ਵਲਾਦੀਮੀਰ ਪੁਤਿਨ ਹੁਣਾਂ ਨੂੰ ਲੱਗਦਾ ਸੀ ਵੀ ਬਸ ਜਾਣ ਆਉਣ ਹੀ ਕਰਨਾ, ਆਪਾਂ ਜਾਣਾ ਤੇ ਜ਼ੈਲੈਂਸਕੀ ਹੁਣਾਂ ਨੇ ਡਰ ਜਾਣਾ ਤੇ ਬਸ ਆਪਾਂ ਆਪਣਾ ਰਜੀਮ ਉੱਥੇ ਬਿਠਾ ਕੇ ਤੇ ਵਾਪਸੀ ਕਰ ਲੈਣੀ ਆ ਮਾਸਕੋ ਨੂੰ। ਪਰ ਇਦਾਂ ਹੋਇਆ ਨਹੀਂ। ਪਹਿਲੇ 5-7 ਦਿਨ ਬੜੀ ਜਿਹੜੀ ਆ ਵਾਰ ਦੀ ਸ਼ੁਰੂਆਤ ਦੇ ਸਮੇਂ ਇਦਾਂ ਲੱਗਦਾ ਸੀ ਕਿ ਯੂਕਰੇਨੀਅਨ ਆਰਮੀ, ਜਿਹੜਾ ਜ਼ੈਲੈਂਸਕੀ ਹੁਣੀ ਏਡੇ ਏਡੇ ਦਾਅਵੇ ਕਰਦੇ ਸੀ, ਕਿੱਥੇ ਗਿਆ? ਪਰ ਉਹਨਾਂ ਨੇ ਬੜਾ ਟੈਕਟੀਕਲੀ ਜਿਹੜਾ ਉਹਨਾਂ ਨੇ ਇਹਨਾਂ ਨੂੰ ਪਿੱਛੇ ਧਕੇਲਿਆ। ਬਾਅਦ ਵਿੱਚ ਕੀਵ ਤੱਕ ਜਾਣ ਦੀ ਕੋਸ਼ਿਸ਼ ਕੀਤੀ ਸੀ ਰਸ਼ੀਅਨ ਫੋਰਸਸ ਨੇ, ਜਿਹੜੀ ਯੂਕਰੇਨ ਦੀ ਰਾਜਧਾਨੀ ਆ, ਪਰ ਆਬਵੀਅਸਲੀ ਉੱਥੋਂ ਵਾਪਸ ਇਹਨਾਂ ਨੂੰ ਧਕੇਲਿਆ ਗਿਆ ਤੇ ਮੋਸਟਲੀ ਜ਼ਿਆਦਾ ਜਿਹੜੀ ਵਾਰ ਆ ਮੋਸਟਲੀ ਉੱਥੇ ਕੁ ਆ ਕੇ ਅਟਕ ਗਈ, ਜਿਹੜੀ ਈਸਟਰਨ ਰੀਜਨਸ ਨੇ ਯੂਕਰੇਨ ਦੇ, ਜਿਹੜਾ ਡੌਨਬਾਸ ਦਾ ਖਿੱਤਾ ਜਿਹਨੂੰ ਕਿਹਾ ਜਾਂਦਾ, ਲੁਹਾਂਸਕ, ਡੋਨੀਆਸਕ ਦੇ ਜਿਹੜੇ ਖਿੱਤੇ ਨੇ, ਮੋਸਟਲੀ ਉੱਥੇ ਕੁ ਆ ਕੇ ਜਿਹੜੀ ਆ ਅਟਕ ਗਈ ਸਥਿਤੀ ਤੇ ਉੱਥੇ ਹੀ ਜ਼ਿਆਦਾ ਜਿਹੜੀ ਆ ਇਸ ਵੇਲੇ ਵਾਰ ਜਿਹੜੀ ਆ ਉਹ ਡੌਨਬਾਸ ਦੇ ਇਲਾਕੇ ਦੇ ਵਿੱਚ ਹੀ ਲੜੀ ਜਾ ਰਹੀ ਆ। ਤੇ ਇਹ ਤਕਰੀਬਨ ਖਾਸ ਕਰਕੇ ਪਿਛਲੇ ਸਾਲ ਤੋਂ ਯੂਕਰੇਨ ਨੇ ਕੋਸ਼ਿਸ਼ ਕੀਤੀ ਪਹਿਲਾਂ ਆਫੈਂਸਿਵ ਜਾਣ ਦੀ, ਪਰ ਇਹ ਨਹੀਂ ਉਸ ਤਰੀਕੇ ਨਾਲ ਕਾਮਯਾਬੀ ਇਹਨਾਂ ਨੂੰ ਮਿਲ ਸਕੀ। ਪਰ ਪਿਛਲੇ 6 ਮਹੀਨੇ ਸਾਲ ਤੋਂ ਜਿਹੜੀ ਇਹ ਵਾਰ ਆ ਸਟੇਲਮੇਟ ਜਿਹੀ ਸੀਗੀ, ਸਥਿਤੀ ਜਿਹੜੀ ਆ ਫਸੀ ਹੋਈ ਸੀ, ਕਹਿ ਲਓ ਕਿ ਬਹੁਤ ਜ਼ਿਆਦਾ ਕੋਈ ਖਬਰਾਂ ਵੀ ਇੱਦਾਂ ਦੀਆਂ ਨਹੀਂ ਸੀ ਨਿਕਲ ਕੇ ਆ ਰਹੀਆਂ। ਤੇ ਜਿਹੜਾ ਅੱਛਾ, ਜਦੋਂ ਸ਼ੁਰੂਆਤ ਹੋਈ ਆ ਉਦੋਂ ਵਲਾਦੀਮੀਰ ਪੁਤਿਨ ਹੁਣਾਂ ਨੂੰ ਲੱਗਦਾ ਸੀ ਵੀ ਸਫਲਤਾ ਅਸੀਂ ਬਹੁਤ ਜਲਦੀ ਹਾਸਲ ਕਰ ਲੈਣੀ ਆ, ਪਰ ਜ਼ੈਲੈਂਸਕੀ ਹੁਣਾਂ ਨੇ ਜਿਸ ਤਰੀਕੇ ਨਾਲ ਹੋਲਡ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਇਦਾਂ ਦੀ ਸਿਚੁਏਸ਼ਨ ਅਸੀਂ ਆ ਹੁਣ ਬੰਗਲਾਦੇਸ਼ ਦੇ ਵਿੱਚ ਦੇਖੀ ਆ ਕਿਵੇਂ ਉੱਥੇ ਦੇ ਰਾਸ਼ਟਰਪਤੀ ਉੱਥੋਂ ਨਿਕਲੇ ਨੇ, ਪਰ ਆਬਵੀਅਸਲੀ ਡਿਫਰੈਂਟ ਸਿਚੁਏਸ਼ਨ ਆ। ਪਰ ਜਦੋਂ ਰਜੀਮ ਚੇਂਜ ਹੁੰਦਾ, ਉਹ ਆਪਾਂ ਅਫਗਾਨਿਸਤਾਨ ਦੇ ਵਿੱਚ ਦੇਖਿਆ ਸੀਗਾ ਤੇ ਜਿਹੜੇ ਇਹਨਾਂ ਦੇ ਅਫਗਾਨਿਸਤਾਨ ਦੇ ਉਸ ਸਮੇਂ ਦੇ ਪ੍ਰੈਜ਼ੀਡੈਂਟ ਸੀਗੇ, ਜਿਨ੍ਹਾਂ ਨੂੰ ਕਿ ਯੂਐਸ ਦਾ ਥਾਪੜਾ ਸੀ, ਗਨੀ ਹੁਣੀ, ਤੇ ਉਹ ਉੱਥੋਂ ਨਿਕਲੇ ਨੇ, ਜਿਹੜਾ ਜਹਾਜ਼ ਦੇ ਵਿੱਚੋਂ ਛੱਡ ਕੇ ਨਿਕਲ ਗਏ ਸੀ। ਤੇ ਦੱਸਦੇ ਆ ਕਿ ਜ਼ੈਲੈਂਸਕੀ ਨੂੰ ਵੀ ਕਿਹਾ ਗਿਆ ਸੀ ਕਿ ਤੂੰ ਜਿਹੜਾ ਯੂਕਰੇਨ ਨੂੰ ਛੱਡ ਕੇ ਆ ਜਾ, ਤੇ ਉਹਨੇ ਕਿਹਾ ਸੀ ਕਿ ਭਾਈ ਮੈਨੂੰ ਟੈਕਸੀ ਨਹੀਂ ਚਾਹੀਦੀ, ਮੈਨੂੰ ਊਬਰ ਨਹੀਂ ਚਾਹੀਦੀ, ਮੈਨੂੰ ਅਸਲਾ ਚਾਹੀਦਾ ਕਿ ਮੈਂ ਆਪਣੇ ਫੌਜੀਆਂ ਦੇ ਨਾਲ ਇੱਥੇ ਲੜਨਾ। ਤੇ ਉਹਨੇ ਲਗਾਤਾਰ ਜਿਹੜੀ ਆ ਵਾਰ ਉਹ ਲੜਦਾ ਰਿਹਾ। ਤੇ ਹੁਣ ਜਿਹੜਾ ਆ ਪਿਛਲੇ ਡੇਢ ਕੁ ਹਫ਼ਤੇ ਤੋਂ ਜਿਸ ਤਰੀਕੇ ਨਾਲ ਇਹਨਾਂ ਨੇ ਯੂਕਰੇਨੀਅਨ ਆਰਮੀ ਨੇ ਸਥਿਤੀ ਬਦਲੀ ਆ ਨਾ, ਆ ਦੂਸਰਾ ਬ੍ਰਿਜ ਉਡਾਤਾ ਜੀ ਇਹਨਾਂ ਨੇ ਰਸ਼ੀਆ ਦੇ ਇਲਾਕੇ ਦੇ ਵਿੱਚ ਅੰਦਰ ਜਾ ਕੇ। ਆ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਆ ਜਿਹੜਾ ਚੱਲ ਰਿਹਾ ਵੀਕਐਂਡ ਦੇ ਦੌਰਾਨ ਬੜੀਆਂ ਕਾਰਵਾਈਆਂ ਇਹਨਾਂ ਨੇ, ਮਿਲਟਰੀ ਕਾਰਵਾਈਆਂ ਕੀਤੀਆਂ। ਯੂਕਰੇਨ ਦਾ ਇਹ ਦਾਅਵਾ ਕਿ ਅਸੀਂ 1000 ਸਕੁਏਅਰ ਕਿਲੋਮੀਟਰ ਤੋਂ ਜ਼ਿਆਦਾ ਜਿਹੜਾ ਰਸ਼ੀਆ ਦਾ ਕਬਜ਼ਾ ਆਪਣੇ ਹਿੱਸੇ ਦੇ ਵਿੱਚ, ਆਪਣੇ ਕਬਜ਼ੇ ਦੇ ਵਿੱਚ ਲੈ ਚੁੱਕੇ ਆ, ਰਸ਼ੀਅਨ ਜ਼ਮੀਨ ਜਿਹੜੀ ਆ। ਤੇ ਇਹ ਉਸ ਤੋਂ ਜ਼ਿਆਦਾ ਆ ਜਿੰਨੀ ਕਿ ਇਹਨਾਂ ਨੇ ਜਿਹੜਾ ਰਸ਼ੀਆ ਨੇ ਪਿਛਲੇ ਜਿਹੜਾ ਤਕਰੀਬਨ ਸਾਲ ਡੇਢ ਸਾਲ ਤੋਂ ਆਪਣੇ ਕਬਜ਼ੇ ਦੇ ਵਿੱਚ ਯੂਕਰੇਨ ਦੀ ਜ਼ਮੀਨ ਲਈ ਸੀਗੀ, ਜਿੰਨੀ ਕਿ ਇਹ ਕੁਰਸਕ ਰੀਜਨ ਆ ਰਸ਼ੀਆ ਦਾ, ਜਿੱਥੇ ਜਾ ਕੇ ਇਹਨਾਂ ਨੇ ਇਹ ਇਨਵੇਜਨ ਕੀਤੀ ਆ। ਤੇ ਰਸ਼ੀਆ ਦੇ ਜਿਹੜੇ ਲੋਕ ਨੇ ਉਹ ਵੀ ਇਹ ਪੁੱਛਣਾ ਉਹਨਾਂ ਨੇ ਵੀ ਸ਼ੁਰੂਆਤ ਕਰ ਦਿੱਤੀ ਆ ਕਿ ਭਾਈ ਕੀ ਸਾਡੀਆਂ ਫੋਰਸਾਂ ਜਿਹੜੀਆਂ ਦੂਸਰਿਆਂ ਦੇ ਘਰਾਂ 'ਚ ਜਾ ਕੇ ਅਟੈਕ ਕਰਨ ਨੂੰ ਹੀ ਜ਼ਿਆਦਾ ਜਿਹੜੀਆਂ ਤਾਕਤਵਰ ਨੇ, ਕਿ ਤੁਸੀਂ ਦੂਸਰੀ ਕੰਟਰੀ ਦੇ ਵਿੱਚ ਜਾ ਕੇ ਤਾਂ ਅਟੈਕ ਕਰ ਸਕਦੇ ਹੋ, ਤੁਹਾਤੋਂ ਆਪਣੇ ਜਿਹੜੇ ਆ ਸਰਹੱਦਾਂ ਆ ਉਹ ਸੁਰੱਖਿਅਤ ਨਹੀਂ ਰੱਖ ਹੋ ਰਹੀਆਂ। ਜਦੋਂ ਇਹਦੇ ਵਿੱਚ ਵੈਸੇ ਬਹੁਤ ਵੱਡਾ ਗੈਂਬਲ ਹੈ ਜੀ ਯੂਕਰੇਨ ਦੇ ਲਈ। ਇਹ ਜਿਹੜੇ ਕਈ ਮਿਲਟਰੀ ਐਕਸਪਰਟਸ ਨੂੰ ਮੈਂ ਇੱਥੇ ਸੁਣ ਰਿਹਾ, ਉਹਨਾਂ ਦਾ ਇਹ ਕਹਿਣਾ ਕਿ ਇਹਨਾਂ ਨੇ ਆਪਣੇ ਬਹੁਤ ਜਿਹੜੇ ਐਲੀਟ ਫੋਰਸਸ ਨੇ ਯੂਕਰੇਨ ਦੇ ਵੱਲੋਂ ਉਹ ਲਿਜਾਈਆਂ ਗਈਆਂ ਉੱਥੇ, ਤੇ ਜਦੋਂ ਇਹ ਉੱਥੇ ਕਰਸਕ ਰੀਜਨ, ਜਿਹੜਾ ਇਹ ਯੂਕਰੇਨ ਤੇ ਰਸ਼ੀਆ ਦੇ ਬਾਰਡਰ ਦੇ ਉੱਤੇ ਆ, ਜਦੋਂ ਉਸ ਇਲਾਕੇ ਦੇ ਵਿੱਚ ਗਏ ਨੇ, ਉੱਥੇ ਇਹਨਾਂ ਨੂੰ ਮੋਸਟਲੀ ਮਿਲੇ ਕੌਣ ਆ? ਉਹ ਜਿਹੜੇ ਕੌਨਸਕ੍ਰਿਪਟ ਸੀਗੇ, ਜਿਹੜੇ ਉਹ ਫੌਜੀ ਜਿਨ੍ਹਾਂ ਨੂੰ ਜਿਹੜਾ ਜ਼ਬਰਦਸਤੀ ਜਿਹੜਾ ਫੌਜ ਦੇ ਵਿੱਚ ਲਿਆਂਦਾ ਗਿਆ ਸੀਗਾ, 18, 19, 20 ਸਾਲਾਂ ਦੇ ਨੌਜਵਾਨ। ਉਹ ਦੱਸਦੇ ਆ ਕਿ ਪਹਿਲਾਂ ਮੈਂ ਇੱਕ ਕਿਤੇ ਪੜ੍ਹ ਰਿਹਾ ਸੀਗਾ ਕਿ ਪਹਿਲਾਂ ਉਹ ਦੂਸਰੇ ਪਾਸੇ ਨੂੰ ਦੌੜੇ, ਪਰ ਬਾਅਦ ਵਿੱਚ ਉਧਰੋਂ ਵੀ ਫਾਇਰਿੰਗ ਹੋਈ ਤਾਂ ਉਹ ਜਿਹੜਾ ਯੂਕਰੇਨੀਅਨ ਫੋਰਸਸ ਵੱਲ ਨੂੰ ਦੌੜੇ ਤਾਂ ਉਹਨਾਂ ਨੇ ਉਹਨਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, POW ਬਣਾ ਲਿਆ, ਪ੍ਰਿਜ਼ਨਰਸ ਆਫ ਵਾਰ ਨੇ ਹੁਣ ਉਹਨਾਂ ਦੇ ਵਿੱਚੋਂ ਬਹੁਤੇ। ਤੇ ਇਹ ਯੂਕਰੇਨ ਰਜੀਮ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹਨਾਂ ਦੀ ਜਿਹੜੀ ਆ ਸਥਿਤੀ ਆ ਮਜ਼ਬੂਤ ਹੋਈ ਆ ਨੈਗੋਸ਼ੀਏਸ਼ਨਸ ਦੇ ਵਿੱਚ, ਕਿ ਹੁਣ ਜਦੋਂ ਨੈਗੋਸ਼ੀਏਸ਼ਨਸ ਹੋਣਗੀਆਂ ਉੱਥੇ ਜਾਂ ਜਿਹੜੀਆਂ ਆਪਣੇ ਕੈਦੀਆਂ ਨੂੰ ਐਕਸਚੇਂਜ ਕਰਨ ਦੀਆਂ ਜਿਹੜੀਆਂ ਜਦੋਂ ਗੱਲਾਂ ਬਾਤਾਂ ਹੋਣਗੀਆਂ ਬਈ ਉੱਥੇ ਇਹਨਾਂ ਦੀ ਸਥਿਤੀ ਮਜ਼ਬੂਤ ਹੋ ਗਈ ਆ ਕਿ ਯੂਕਰੇਨ ਵੀ ਆਪਣੇ ਸੋਲਜਰਸ ਨੂੰ ਛੁਡਵਾ ਸਕਦਾ, ਕਿਉਂਕਿ ਇਹਨਾਂ ਦੇ ਕੋਲ ਕਾਫੀ ਜ਼ਿਆਦਾ ਜਿਹੜੇ ਰਸ਼ੀਅਨ ਸੋਲਜਰਸ ਉਹ ਇਹਨਾਂ ਦੇ ਕਬਜ਼ੇ ਦੇ ਵਿੱਚ ਆ ਚੁੱਕੇ ਨੇ। ਮੋਸਟਲੀ ਜਿਹੜਾ ਯੂਕਰੇਨ ਦੇ ਵੱਲੋਂ ਹੁਣ ਤੱਕ ਜੋਕਰ ਸਾਨੂੰ ਸੁਣਨ ਨੂੰ ਮਿਲ ਰਿਹਾ, ਉਹ ਮੋਸਟਲੀ ਇਹੀ ਆ ਕਿ ਯੂਕਰੇਨ ਦਾ ਇਹ ਕਹਿਣਾ, ਜਿਹੜਾ ਮੀਡੀਆ ਦੇ ਵਿੱਚ ਵੀ ਜਿਹੜਾ ਆਪਾਂ ਨੂੰ ਪੜ੍ਹਨ ਨੂੰ ਮਿਲ ਰਿਹਾ, BBC ਦੀ ਰਿਪੋਰਟ ਦੇ ਮੁਤਾਬਕ ਯੂਕਰੇਨ ਦੇ ਜਿਹੜੇ ਪ੍ਰੈਜ਼ੀਡੈਂਟ ਆ ਉਹਨਾਂ ਦੇ ਇੱਕ ਸਹਾਇਕ ਦਾ ਇਹ ਕਹਿਣਾ ਕਿ ਰਸ਼ੀਆ ਦੇ ਕਰਸਕ ਜਿਹੜਾ ਖਿੱਤਾ ਆ, ਇਹ ਇੱਥੇ ਉਹਨਾਂ ਨੇ ਅਟੈਕ ਸਿਰਫ ਇਸ ਕਰਕੇ ਕੀਤਾ ਤਾਂ ਕਿ ਰਸ਼ੀਆ ਜਿਹੜਾ ਟੇਬਲ ਤੇ ਬੈਠ ਕੇ ਸਾਡੇ ਨਾਲ ਫੇਅਰਲੀ ਗੱਲ ਕਰ ਸਕੇ। ਅਦਰਵਾਈਜ਼ ਰਸ਼ੀਆ ਕਹਿੰਦਾ ਸੀ ਕਿ ਇੱਥੇ ਵਾਰ ਨੂੰ ਖਤਮ ਕਰ ਦਿਓ, ਜਿੱਥੇ ਜਿੱਥੇ ਹੈਗੇ ਆ ਬੈਠੇ ਰਹੋ, ਕਿਉਂਕਿ ਤੁਹਾਨੂੰ ਪਤਾ ਕਿ ਯੂਕਰੇਨ ਦਾ ਖਾਸ ਕਰਕੇ ਡੌਨਬਾਸ ਦਾ ਇਲਾਕਾ ਤਾਂ ਹੁਣ ਇਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ। ਅਦਰਵਾਈਜ਼ ਜਿਹੜਾ ਇੱਕ ਹੈਗਾ ਇਹਨਾਂ ਦਾ ਇਲਾਕਾ ਕ੍ਰਾਈਮੀਆ, ਉਹ ਵੀ ਇਹਨਾਂ ਨੇ 2014 ਤੋਂ ਜਿਹੜਾ ਉਹ ਰਸ਼ੀਆ ਦੇ ਕਬਜ਼ੇ ਦੇ ਵਿੱਚ ਆ। ਤੇ ਯੂਕਰੇਨੀਅਨ ਰਜੀਮ ਦਾ ਇਹ ਕਹਿਣਾ, ਜ਼ੈਲਨਸਕੀ ਉਹਨਾਂ ਦਾ ਇਹ ਕਹਿਣਾ ਕਿ ਜਦ ਤੱਕ ਰਸ਼ੀਆ ਸਾਡੇ ਸਾਰੇ ਇਲਾਕੇ ਛੱਡ ਨਹੀਂ ਦਿੰਦਾ, ਤਦ ਤੱਕ ਅਸੀਂ ਜਿਹੜਾ ਵਾਰ ਨੂੰ ਖਤਮ ਨਹੀਂ ਕਰਨਾ। ਸੋ ਇਹਨਾਂ ਨੇ ਜਿਹੜਾ ਯੂਕਰੇਨ ਦੇ ਵੱਲੋਂ ਹੁਣ ਇਹ ਗੱਲ ਆ ਰਹੀ ਆ ਕਿ ਅਸੀਂ ਇਸੇ ਕਰਕੇ ਜਿਹੜਾ ਇਸ ਰਸ਼ੀਆ ਦੇ ਇਲਾਕੇ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਤਾਂ ਕਿ ਜਦੋਂ ਗੱਲਬਾਤ ਹੋਣੀ ਆ, ਜਦੋਂ ਟੇਬਲ ਟਾਕ ਹੋਣੀ ਆ, ਤਾਂ ਸਾਡੀ ਸਥਿਤੀ ਵੀ ਜਿਹੜੀ ਆ ਮਜ਼ਬੂਤ ਨਜ਼ਰ ਆਵੇ। ਸੋ ਇਹ ਇਹਨਾਂ ਨੇ ਜਿਹੜਾ ਇਹ ਯੂਕਰੇਨੀਅਨ ਪ੍ਰੈਜ਼ੀਡੈਂਟ ਦੇ ਜਿਹੜੇ ਸਾਥੀ ਨੇ ਜਾਂ ਸਹਾਇਕ ਨੇ, ਇਹਨਾਂ ਨੇ ਇਹ ਗੱਲ ਕਹੀ ਆ ਕਿ ਯੂਕਰੇਨ ਦਾ ਕੋਈ ਇੰਟਰਸਟ ਨਹੀਂ ਹੈਗਾ ਕਿ ਜਿਹੜਾ ਇਹ ਆਕੂਪਾਈਂਗ ਟੈਰੀਟਰੀ ਆ, ਵੀ ਜਿਹੜੀ ਰਸ਼ੀਅਨ ਟੈਰੀਟਰੀ ਯੂਕਰੇਨ ਦੇ ਕਬਜ਼ੇ ਦੇ ਵਿੱਚ ਆਈ ਆ, ਉਹਨਾਂ ਨੂੰ ਯੂਕਰੇਨ ਦਾ ਆਪਣੇ ਕੋਲ ਰੱਖਣ ਦਾ ਕੋਈ ਇੰਟਰਸਟ ਨਹੀਂ ਹੈਗਾ। ਅਸੀਂ ਸਿਰਫ ਨੈਗੋਸ਼ੀਏਸ਼ਨਸ ਦੇ ਲਈ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ। ਤੇ ਇਹ ਲਗਾਤਾਰ ਯੂਕਰੇਨੀਅਨ ਆਰਮੀ ਜਿਹੜਾ ਐਡਵਾਂਸ ਕਰ ਰਹੀ ਆ ਅਤੇ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਮਿਲਟਰੀ ਆਫਿਸ ਵੀ ਇਹਨਾਂ ਨੇ ਰਸ਼ੀਆ ਦੇ ਅੰਦਰ ਆਪਣਾ ਯੂਕਰੇਨੀਅਨ ਮਿਲਟਰੀ ਆਫਿਸ ਜਿਹੜਾ ਸਥਾਪਿਤ ਕਰ ਲਿਆ ਆ, ਤਾਂ ਕਿ ਜਿਹੜਾ ਇਲਾਕੇ ਦੀ ਆਵਾਮ ਆ, ਉਹਦੀਆਂ ਜੋ ਵੀ ਜ਼ਰੂਰਤਾਂ ਆ, ਉਹਨਾਂ ਨੇ ਉੱਥੋਂ ਨਿਕਲਣਾ ਆ, ਉਹਨਾਂ ਨੂੰ ਸੇਫ ਪੈਸੇਜ ਚਾਹੀਦਾ, ਉਹਦੇ ਉੱਤੇ ਕੰਮ ਇਹ ਕਰ ਸਕਣ। ਤੇ ਉਧਰ ਦੂਸਰੇ ਪਾਸੇ ਜਿਹੜਾ ਰਸ਼ੀਆ ਆ, ਉਹਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ ਵਲਾਦੀਮੀਰ ਪੁਤਿਨ ਦੇ ਵੱਲੋਂ ਕਿ ਉਹ ਜਿਹੜਾ ਵੀ ਜੇਕਰ ਉਹਨਾਂ ਨੂੰ ਇਹ ਆ ਕਿ ਜੇ ਸਾਨੂੰ ਯੂਕਰੇਨ ਨੇ ਸਰਪ੍ਰਾਈਜ਼ ਕੀਤਾ, ਅਸੀਂ ਇਹਨਾਂ ਨੂੰ ਸਰਪ੍ਰਾਈਜ਼ ਕਰੀਏ, ਕਿ ਇਹਨਾਂ ਨੂੰ ਲੱਗਦਾ ਸੀ ਕਿ ਰਸ਼ੀਆ ਨੇ ਡੌਨਬਾਸ ਖਿੱਤੇ ਦੇ ਵਿੱਚੋਂ ਆਪਣੀਆਂ ਫੋਰਸਸ ਵਿਦਡਰਾ ਕਰਕੇ ਇਸ ਇਲਾਕੇ ਦੇ ਵਿੱਚ ਸਾਡੇ ਨਾਲ ਲੜਨ ਦੇ ਲਈ ਲੈ ਆਉਣੀਆਂ। ਤੇ ਰਸ਼ੀਆ ਦੇ ਵੱਲੋਂ ਉਧਰ ਵੀ ਤਾਕਤਵਰ ਜਿਹੜਾ ਜਵਾਬ ਦਿੱਤਾ ਜਾ ਰਿਹਾ ਜਾਂ ਉਦੋਂ ਵੀ ਤਾਕਤ ਦੇ ਨਾਲ ਜਿਹੜਾ ਡੌਨਬਾਸ ਦੇ ਇਲਾਕੇ ਦੇ ਵਿੱਚ ਫਾਈਟ ਲੜੀ ਜਾ ਰਹੀ ਆ। ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਦੋਵੇਂ ਫਰੰਟ ਜਿਹੜੇ ਆ ਸੰਭਾਲ ਸਕੀਏ। ਤੇ ਇਹ ਜਿਹੜਾ ਜੀ ਇਹਦੇ ਵਿੱਚ ਇਹ ਦੂਸਰਾ ਕੱਲ੍ਹ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇਹ ਅੱਜ ਕੱਲ੍ਹ ਦੇ ਵਿੱਚ ਇਹਨਾਂ ਨੇ ਦੋ ਬ੍ਰਿਜ ਜਿਹੜੇ ਰਸ਼ੀਆ ਨੂੰ ਉਡਾ ਦਿੱਤੇ ਨੇ ਯੂਕਰੇਨ ਵਾਲਿਆਂ ਨੇ, ਮੋਸਟਲੀ ਜਿਨ੍ਹਾਂ ਦੇ ਜ਼ਰੀਏ ਜਿਹੜਾ ਆਰਮੀ ਨੂੰ ਜਿਹੜੀ ਆ ਮਦਦ ਭੇਜੀ ਜਾ ਰਹੀ ਸੀਗੀ ਰਸ਼ੀਆ ਦੇ ਵੱਲੋਂ, ਫੂਡ ਵਗੈਰਾ ਜੋ ਵੀ ਅਸਲਾ ਵਗੈਰਾ ਜਿੱਧਰ ਦੀ ਭੇਜਿਆ ਜਾ ਰਿਹਾ ਸੀਗਾ। ਵਲਾਦੀਮੀਰ ਪੁਤਿਨ ਹੁਣੀ ਗੁੱਸੇ ਦੇ ਵਿੱਚ ਬਹੁਤ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਇਹਦਾ ਜਵਾਬ, ਬਣਦਾ ਜਵਾਬ ਜਿਹੜਾ ਉਹ ਇਹਨਾਂ ਨੂੰ ਦਿੱਤਾ ਜਾਵੇਗਾ। ਇਹਦੇ ਨਾਲ ਨਾਲ ਇੱਕ ਹੋਰ ਜਿਹੜਾ ਇਲਾਕੇ ਦੇ ਲੋਕਾਂ ਦੇ ਲਈ, ਖਾਸ ਕਰਕੇ ਉੱਥੇ ਦੇ ਲਈ ਪ੍ਰੋਬਲਮ ਇਹ ਖੜ੍ਹੀ ਹੋ ਚੁੱਕੀ ਆ ਕਿ ਇਹ ਅੱਗੇ ਵੀ ਜ਼ੈਪੋਰੀਜ਼ੀਆ ਜਿਹੜਾ ਨਿਊਕਲੀਅਰ ਪਲਾਂਟ ਆ, ਇਹਦੇ ਬਾਬਤ ਤੁਸੀਂ ਅੱਗੇ ਵੀ ਬਹੁਤ ਵਾਰ ਸੁਣਿਆ ਹੋਣਾ। ਹੁਣ ਫੇਰ ਜਿਹੜਾ ਇਹ ਦੱਸਦੇ ਆ ਕਿ ਇਹ ਜਿਹੜਾ UN ਦਾ ਨਿਊਕਲੀਅਰ ਵਾਚਡੌਗ ਆ, ਉਹਨਾਂ ਦਾ ਇਹ ਕਹਿਣਾ ਕਿ ਇਹ ਜ਼ੈਪੋਰੀਜ਼ੀਆ ਜਿਹੜਾ ਨਿਊਕਲੀਅਰ ਪਾਵਰ ਪਲਾਂਟ ਆ, ਇਹਦੇ ਨਜ਼ਦੀਕ ਇੱਕ ਜਿਹੜਾ ਡਰੋਨ ਸਟ੍ਰਾਈਕ ਦੇ ਚੱਲਦਿਆਂ ਇਹ ਸੇਫਟੀ ਸਿਚੁਏਸ਼ਨ ਜਿਹੜੀ ਖੜ੍ਹੀ ਹੋ ਗਈ ਆ। ਜ਼ੈਪੋਰੀਜ਼ੀਆ ਪਾਵਰ ਪਲਾਂਟ ਦੇ ਵਿੱਚ ਇੱਕ ਨਿਊਕਲੀਅਰ ਪਾਵਰ ਪਲਾਂਟ ਹੈ ਜੋ ਕਿ ਯੂਕਰੇਨ ਦਾ ਸੀਗਾ ਤੇ ਰਸ਼ੀਆ ਨੇ ਇਹਦੇ ਤੇ ਕਬਜ਼ਾ ਕਰ ਲਿਆ ਸੀਗਾ ਤੇ ਇਹ ਹੁਣ ਰਸ਼ੀਆ ਦੇ ਕਬਜ਼ੇ ਦੇ ਵਿੱਚ ਆ। ਦੋਹੇ ਹੀ, ਇੱਕ ਰਸ਼ੀਆ ਵੀ ਤੇ ਯੂਕਰੇਨ ਵੀ ਇੱਕ ਦੂਸਰੇ ਦੇ ਉੱਤੇ ਜਿਹੜਾ ਇਲਜ਼ਾਮ ਲਗਾਉਂਦਾ ਰਹਿੰਦਾ ਜਦੋਂ ਇੱਥੇ ਕੁਝ ਵੀ ਘਟਨਾ ਹੁੰਦੀ ਆ, ਕਿਉਂਕਿ ਇਹ ਨਿਊਕਲੀਅਰ ਪਾਵਰ ਪਲਾਂਟ ਆ ਤੇ ਲਗਾਤਾਰ ਇਸ ਗੱਲ ਦੀ ਜਿਹੜੀ ਆ ਖਦਸ਼ੇ ਬਣੇ ਰਹਿੰਦੇ ਆ ਕਿ ਜੇਕਰ ਇੱਥੇ ਕੋਈ ਪ੍ਰੋਬਲਮ ਪੈ ਗਈ ਤੇ ਜਿਹੜਾ ਇਹਦੇ ਚੱਲਦਿਆਂ ਰੇਡੀਏਸ਼ਨ ਫੈਲ ਕੇ ਇਲਾਕੇ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਮਾਹੌਲ ਬਣ ਸਕਦਾ। ਸੋ ਹੁਣ ਵੀ ਉਸ ਤਰੀਕੇ ਦੀਆਂ ਰਿਪੋਰਟਾਂ ਜਿਹੜੀਆਂ ਮਿਲ ਰਹੀਆਂ ਨੇ। ਵੈਸੇ ਵੀ ਇੱਕ ਤਾਂ ਵਾਰ ਦੇ ਚੱਲਦਿਆਂ ਜਿਹੜੀ ਸਿਚੁਏਸ਼ਨ ਖਤਰਨਾਕ ਹੁੰਦੀ ਓ ਆ, ਪਰ ਇਹ ਜਿਹੜਾ ਜ਼ੈਪੋਰੀਜ਼ੀਆ ਨਿਊਕਲੀਅਰ ਪਾਵਰ ਪਲਾਂਟ ਹੈ, ਇਹਦੇ ਚੱਲਦਿਆਂ ਵੀ ਜਿਹੜੀ ਹੋਰ ਸਥਿਤੀ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆ ਇਲਾਕੇ ਦੇ ਲੋਕਾਂ ਦੀਆਂ, ਉਹਨਾਂ ਦੇ ਵਿੱਚ ਵਾਧਾ ਹੋ ਜਾਂਦਾ। ਸੋ ਜਿਹੜੇ ਵਲਾਦੀਮੀਰ ਪੁਤਿਨ ਹੈ, ਜਿਵੇਂ ਮੈਂ ਕਿਹਾ ਕਿ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਇਹਦਾ ਬਣਦਾ ਜਵਾਬ ਅਸੀਂ ਦੇਵਾਂਗੇ। ਯੂਕਰੇਨ ਨੇ ਇਹ ਕਿਉਂ ਕਬਜ਼ੇ ਦੇ ਵਿੱਚ ਲਿਆ, ਉਹ ਆਪਾਂ ਆਲਰੇਡੀ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ ਕਿ ਉਹਨਾਂ ਦਾ ਕਹਿਣਾ ਕਿ ਅਸੀਂ ਜਿਹੜਾ ਤਾਕਤਵਰ ਇਹ ਜਿਹੜਾ ਹੋ ਕੇ ਟੇਬਲ ਟਾਕ ਕਰਾਂਗੇ ਤਾਂ ਕਿ ਅਸੀਂ ਆਪਣੇ ਇਲਾਕੇ ਵੀ ਛੁਡਵਾ ਸਕੀਏ ਤੇ ਜਿਹੜੇ ਸਾਡੇ ਜੋ ਵੀ ਆਪਣੀਆਂ ਉਹਨਾਂ ਦੀਆਂ ਮੰਗਾਂ ਹੋਣ, ਉਹਨਾਂ ਨੂੰ ਮਨਵਾ ਸਕਣ ਉਹ। ਜਦ ਕਿ ਨਜ਼ਰ ਆ ਰਿਹਾ ਕਿ ਜਿਹੜੇ ਵਲਾਦੀਮੀਰ ਪੁਤਿਨ ਆ, ਉਹਨਾਂ ਦੀ ਕੋਸ਼ਿਸ਼ ਆ ਕਿ ਮਜ਼ਬੂਤੀ ਨਾਲ ਇਸ ਦਾ ਜਵਾਬ ਤਾਂ ਦਿੱਤਾ ਜਾਵੇ, ਪਰ ਹਜੇ ਉਹ 10-11 ਦਿਨਾਂ ਦੇ ਵਿੱਚ ਕੁਝ ਖਾਸ ਨਹੀਂ ਕਰ ਪਾਏ ਤੇ ਰਸ਼ੀਅਨ ਜਿਹੜੇ ਲੋਕ ਆ, ਉਹ ਵੀ ਕਿਤੇ ਨਾ ਕਿਤੇ ਸਾਨੂੰ ਨਜ਼ਰ ਆ ਰਿਹਾ ਕਿ ਉਹਨਾਂ ਦੇ ਖਿਲਾਫ ਇੱਕ ਜਿਹੜੀ ਆ ਅੰਦਰੋਂ ਜਿਹੜੀ ਭਾਵਨਾ ਥੋੜ੍ਹੀ ਬਾਹਲੀ ਆਉਣੀ ਸ਼ੁਰੂ ਹੋ ਗਈ ਆ। ਅਦਰਵਾਈਜ਼ ਕਾਫੀ ਤਾਕਤਵਰ ਮੰਨੇ ਜਾਂਦੇ ਨੇ, ਬਟ ਸਟਿਲ ਜਦੋਂ ਇੱਦਾਂ ਦੀਆਂ ਇਹ ਹੁਣ ਇਸ ਤੋਂ ਪਹਿਲਾਂ ਇਹ ਜਿਹੜਾ ਰਸ਼ੀਆ ਦੇ ਵਿੱਚ ਹਜੇ ਵੀ ਇਹਨੂੰ ਸਪੈਸ਼ਲ ਮਿਲਟਰੀ ਆਪਰੇਸ਼ਨ ਕਿਹਾ ਜਾਂਦਾ, ਜਿਹਨੂੰ ਕਿ ਆਪਾਂ ਵਾਰ ਕਹੀ ਜਾਂ ਇਨਵੇਜ਼ਨ ਵੈਸਟ ਦੇ ਵਿੱਚ ਕਿਹਾ ਜਾਂਦਾ, Russian invasion of Ukraine. Russia ਦੇ ਅੰਦਰ ਇਹਨੂੰ ਹਜੇ ਵੀ ਸਪੈਸ਼ਲ ਮਿਲਟਰੀ ਆਪਰੇਸ਼ਨ ਕਿਹਾ ਜਾਂਦਾ। ਸੋ ਉਹਨੂੰ ਲੈ ਕੇ ਆ ਜਿਹੜਾ ਇਸ ਤੋਂ ਪਿਛਲੇ ਸਾਲ ਇੱਕ ਘਟਨਾ ਹੋਈ ਸੀਗੀ, ਇਹਨਾਂ ਦੀ ਜਿਹੜੀ ਆ ਕਹਿ ਲਓ ਕਿ ਰਸ਼ੀਅਨ ਅਥਾਰਟੀ ਨੂੰ ਜਾਂ ਵਲਾਦੀਮੀਰ ਪੁਤਿਨ ਦੀ ਜਿਹੜੀ ਅਥਾਰਟੀ ਨੂੰ ਇਹ ਦੂਸਰਾ ਚੈਲੰਜ ਆਇਆ ਇੱਕ ਸਾਲ ਦੇ ਵਿੱਚ। ਪਹਿਲਾਂ ਜਿਹੜੇ ਆ ਵੈਗਨਾਰ, ਇਹਨਾਂ ਦਾ ਇੱਕ ਮਰਸਨਰੀ ਗਰੁੱਪ ਆ, ਉਹਦੇ ਜਿਹੜੇ ਚੀਫ ਸੀਗੇ, ਉਹਨਾਂ ਨੇ ਜਿਹੜਾ ਇਹਨਾਂ ਤੇ ਕਹਿ ਲਓ ਕਿ ਇੱਕ ਮਿਲਟਰੀ ਕੂ ਵਾਂਗੂ ਉਹ ਆਪਣੇ ਜਿਹੜੇ ਆ ਹਥਿਆਰਬੰਦ ਸਾਥੀਆਂ ਨੂੰ ਨਾਲ ਲੈ ਕੇ ਤੁਰ ਪਏ ਸੀਗੇ, ਪਰ ਬਾਅਦ ਵਿੱਚ ਉਹਨਾਂ ਨੇ ਮਾਸਕੋ ਵੱਲ ਨੂੰ ਜਾ ਰਹੇ ਸੀਗੇ, ਪਰ ਉਹਨਾਂ ਨੇ ਯਵਗੇਨੀ ਪ੍ਰਿਗੋਜ਼ਨ ਨੇ ਜਿਹੜਾ ਰਾਸਤੇ ਦੇ ਵਿੱਚੋਂ ਹੀ ਜਿਹੜਾ ਵਾਪਸ ਮੁੜ ਗਿਆ ਉਹ, ਫਿਰ ਉਹ ਬੈਲਾਰੂਸ ਚਲੇ ਗਏ ਸੀਗੇ ਤੇ ਬਾਅਦ ਵਿੱਚ ਉਹਨਾਂ ਦੀ ਇੱਕ ਸੋ ਕਾਲਡ ਜਿਹੜੀ ਹਵਾਈ ਹਾਦਸੇ ਦੇ ਵਿੱਚ ਮੌਤ ਹੋ ਗਈ। ਤੇ ਉਸ ਤੋਂ ਬਾਅਦ ਯਵਗੇਨੀ ਪ੍ਰਿਗੋਜ਼ਨ ਦੀ ਉਸ ਜਿਹੜੀ ਆ ਇੱਕ ਮਿਲਟਰੀ ਕੂ ਤੋਂ ਬਾਅਦ ਇਹ ਸਭ ਤੋਂ ਤਗੜੀ ਜਿਹੜੀ ਆ ਚੁਣੌਤੀ ਮੰਨੀ ਜਾ ਰਹੀ ਆ ਵਲਾਦੀਮਾਰ ਪੁਤਿਨ ਦੇ ਰਜੀਮ ਨੂੰ, ਕਿ ਉਹ ਇਸ ਤੋਂ ਇਹਨੂੰ ਕਾਬੂ ਵਿੱਚ ਕਰ ਲੈਣਗੇ, ਇਸ ਤੋਂ ਪਾਰ ਪਾ ਲੈਣਗੇ ਜਾਂ ਨਹੀਂ, ਇਹ ਮੁਸਤਕਬਲ ਦਾ ਇੱਕ ਬਹੁਤ ਵੱਡਾ ਸਵਾਲ ਹੈ। ਤੇ ਅੱਜ ਮੈਂ ਇੱਕ ਦੋ ਥਾਂ ਤੇ ਪੜ੍ਹ ਰਿਹਾ ਸੀਗਾ ਕਿ ਜਿਹੜੇ ਚਾਈਨਾ ਵਾਲੇ ਜਾਂ ਹੋਰ ਜਿਹੜੀਆਂ ਬਹੁਤ ਸਾਰੀਆਂ ਕੰਟਰੀਆਂ, ਖਾਸ ਕਰਕੇ ਜੇ ਚਾਈਨਾ ਦੇ ਸ਼ੀ ਜਿਨਪਿੰਗ ਆ, ਉਹ ਵੀ ਥੋੜ੍ਹਾ ਦੇਖਣਗੇ ਇਸ ਚੀਜ਼ ਨੂੰ ਕਿ ਮੇਰੀ ਜਿਹੜੀ ਉੱਥੇ ਇੰਨੀ ਜ਼ਿਆਦਾ ਸਾਡੀ ਅਸੀਂ ਇਨਵੈਸਟਮੈਂਟ ਕੀਤੀ ਹੋਈ ਆ, ਉਹ ਕਿੰਨੀ ਕੁ ਸੇਫ ਆ। ਤੇ ਇਹਦੇ ਨਾਲ ਇਹ ਵੀ ਨਜ਼ਰ ਆਉਂਦਾ ਨਾ, ਹੁਣ ਯੂਕਰੇਨ ਵਾਲਿਆਂ ਨੇ ਵੀ ਇਹ ਦਿਖਾ ਦਿੱਤਾ ਕਿ ਸਾਨੂੰ ਇੰਨਾ ਤੁਸੀਂ ਘੱਟ ਨਾ ਆਂਕੋ, ਅਸੀਂ ਜਿਹੜਾ ਬਣਦਾ ਜਵਾਬ ਦੇ ਸਕਦੇ ਹਾਂ। ਤੇ ਜਿਹੜਾ ਰਸ਼ੀਆ ਜਿਹੜਾ ਕਿ ਜਿਹਦਾ ਦਾਅਵਾ ਇਹ ਆ ਕਿ ਉਹ US ਦਾ, UK ਦਾ ਜਾਂ ਨੇਟੋ ਕੰਟਰੀਜ਼ ਦਾ ਮੁਕਾਬਲਾ ਕਰਨ ਲਈ ਤਿਆਰ ਆ, ਤੇ ਉਹ ਯੂਕਰੇਨ ਦੀ ਛੋਟੀ ਆਰਮੀ ਤੋਂ ਵੀ ਇਸ ਸਮੇਂ ਜਿਹੜਾ ਦੁਨੀਆ ਦੇ ਵਿੱਚ ਇੱਕ ਪਰਸੈਪਸ਼ਨ ਬਣਦੀ ਜਾ ਰਹੀ ਹੈ ਕਿ ਹਾਰਦਾ ਹੋਇਆ ਨਜ਼ਰ ਆ ਰਿਹਾ। ਨਾ ਤਾਂ 2-2.5 ਸਾਲਾਂ ਦੇ ਵਿੱਚ ਉਹਨਾਂ ਤੋਂ ਉਹ ਆਬਜੈਕਟਿਵਸ ਹਾਸਲ ਕਰ ਹੋਏ ਜਿਨ੍ਹਾਂ ਦੇ ਲਈ ਉਹਨਾਂ ਨੇ ਇਸ ਵਾਰ ਦੀ ਸ਼ੁਰੂਆਤ ਕੀਤੀ ਸੀ, ਨਾਲ ਦੀ ਨਾਲ ਉਹਨਾਂ ਤੋਂ ਆਪਣੀਆਂ ਸਰਹੱਦਾਂ ਵੀ ਸੁਰੱਖਿਅਤ ਨਹੀਂ ਰੱਖ ਹੋ ਰਹੀਆਂ। ਤੇ ਜਿਹੜਾ ਇਸ ਕਰਕੇ ਇੱਕ ਜਿਹੜਾ ਮੋਰਾਲ ਆ ਉਹ ਯੂਕਰੇਨੀਅਨ ਪਾਸੇ ਜਿੱਥੇ ਬਹੁਤ ਉੱਚਾ ਗਿਆ ਹੋਇਆ, ਉੱਥੇ ਹੀ ਜਿਹੜਾ ਰਸ਼ੀਆ ਵਾਲੇ ਪਾਸੇ ਉਹ ਨੀਵੇਂ ਪਾਸੇ ਆਇਆ ਹੋਇਆ। ਹਾਲਾਂਕਿ ਇਹਨਾਂ ਦੇ ਵੱਲੋਂ ਵੀ ਹੁਣ ਕੋਸ਼ਿਸ਼ ਕੀਤੀ ਜਾਣੀ ਆ ਕਿ ਅਸੀਂ ਵੇਖੀਏ ਨਵੰਬਰ ਦੇ ਵਿੱਚ ਜਿਹੜਾ USA ਦੇ ਅੰਦਰ ਕਹਾਣੀ ਕਿੱਧਰ ਨੂੰ ਜਾਂਦੀ ਹੈ, ਕਿ ਜੇਕਰ ਡੋਨਲਡ ਟਰੰਪ ਦੀ ਵਾਪਸੀ ਹੁੰਦੀ ਆ, ਉਹਨਾਂ ਨੇ ਜਿਹੜੀ ਇਸ ਸਿਚੁਏਸ਼ਨ ਨੂੰ ਹੋਰ ਤਰੀਕੇ ਨਾਲ ਡੀਲ ਕਰਨਾ। ਤੁਹਾਨੂੰ ਪਤਾ ਕਿ ਅੱਗੇ ਰਿਪਬਲਿਕਨ ਪਾਰਟੀ ਆ ਜਿਹੜੀ ਅਮਰੀਕਾ ਦੀ, ਡੋਨਲਡ ਟਰੰਪ ਦੀ ਜਿਹੜੀ ਪਾਰਟੀ ਆ, ਉਹਨਾਂ ਦੇ ਵੈਸੇ ਹੁਣ ਜਦੋਂ ਦੇ ਕਮਲਾ ਹੈਰਿਸ ਡੈਮੋਕ੍ਰੇਟ ਪਾਰਟੀ ਦੇ ਵੱਲੋਂ ਉਮੀਦਵਾਰ ਬਣੇ ਨੇ, ਇਹਨਾਂ ਦੀ ਕਾਫੀ ਤਗੜੀ ਫਾਈਟ ਦੱਸੀ ਜਾ ਰਹੀ ਆ। ਅਦਰਵਾਈਜ਼ ਜਿਹੜਾ ਡੋਨਲਡ ਟਰੰਪ ਹੁਣੀ ਕਾਫੀ ਜ਼ਿਆਦਾ ਪੋਲਸ ਦੇ ਵਿੱਚ ਲੀਡ ਕਰ ਰਹੇ ਸੀਗੇ, ਪਰ ਹੁਣ ਜਿਹੜਾ ਬਰਾਬਰੀ ਜਾਂ ਕਹਿ ਲਓ ਕਿ ਟੱਕਰ ਦੇ ਰਹੀ ਆ ਕਮਲਾ ਹੈਰਿਸ ਡੋਨਲਡ ਟਰੰਪ ਨੂੰ। ਪਰ ਜੇਕਰ ਡੋਨਲਡ ਟਰੰਪ ਆ ਜਾਂਦੇ ਨੇ ਵਾਈਟ ਹਾਊਸ ਦੇ ਵਿੱਚ, ਤਾਂ ਇਹ ਕਹਿ ਲਓ ਕਿ ਜ਼ੈਲੈਂਸਕੀ ਹੁਣਾਂ ਦੇ ਲਈ ਔਖੀ ਘੜੀ ਹੋਣੀ ਆ। ਵਲਾਦੀਮਾਰ ਪੁਤਿਨ ਸੋਚ ਸਕਦਾ ਕਿ ਸ਼ਾਇਦ ਮੇਰੇ ਲਈ ਇਹ ਉੱਥੇ ਜੇਕਰ ਡੋਨਲਡ ਟਰੰਪ ਆਉਂਦਾ ਤਾਂ ਮੇਰੇ ਲਈ ਜਿਹੜੀ ਆ ਬਿਹਤਰੀ ਕਿਸੇ ਨਾ ਕਿਸੇ ਤਰੀਕੇ ਨਾਲ ਹੋ ਸਕਦੀ ਆ, ਕਿਉਂਕਿ ਡੋਨਲਡ ਟਰੰਪ ਨੇਟੋ ਨੂੰ, ਸਾਰੀਆਂ ਵਾਰਸ ਨੂੰ ਉਹ ਹੋਰ ਤਰੀਕੇ ਨਾਲ ਦੇਖਦੇ ਨੇ। ਉਹਨਾਂ ਦਾ ਕਹਿਣਾ ਕਿ ਅਮਰੀਕਾ ਦੇ ਵਿੱਚ ਅਸੀਂ ਸਭ ਤੋਂ ਜ਼ਿਆਦਾ ਪਹਿਲਾਂ ਅਮਰੀਕਾ ਦੇ ਅੰਦਰ ਜਿਹੜੀਆਂ ਮੁਸੀਬਤਾਂ ਆ ਅਸੀਂ ਉਹਨਾਂ ਨੂੰ ਹੱਲ ਕਰਨਾ, ਬਾਕੀ ਦੁਨੀਆ ਜਾਵੇ ਜਿੱਥੇ ਜਾਣਾ, ਸਾਨੂੰ ਉਹਨਾਂ ਦੀ ਪਰਵਾਹ ਨਹੀਂ, ਅਸੀਂ ਪਹਿਲਾਂ ਆਪਣੇ ਮੁਲਕ ਨੂੰ ਠੀਕ ਕਰਨਾ। ਤੇ ਡੈਮੋਕਰੇਟਸ ਤੁਹਾਨੂੰ ਪਤਾ ਕਿ ਇਹ ਮੋਸਟਲੀ ਜਿਹੜੀ ਹੁਣ ਬਾਈਡਨ ਦੀ ਰਜੀਮ ਵੀ ਆ ਜਾਂ ਕਮਲਾ ਹੈਰਿਸ ਦੀ ਵੀ ਮੋਸਟਲੀ, ਫਿਰ ਇਹ ਤਾਂ ਉਹੀ ਚੀਜ਼ ਜਿਹੜੇ ਆ ਪਿਛਲੇ 4 ਸਾਲ ਬਾਈਡਨ ਦੇ ਰਹੇ ਨੇ, ਜੇਕਰ ਕਮਲਾ ਹੈਰਿਸ ਪ੍ਰੈਜ਼ੀਡੈਂਟ ਬਣਦੇ ਨੇ ਤਾਂ ਉਹੀ ਰਜੀਮ ਨੇ ਕੈਰੀ ਔਨ ਕਰਨਾ। ਤੇ ਇਹਨਾਂ ਦਾ ਤਾਂ ਜਿਹੜਾ ਹੋਰ ਤਰੀਕੇ ਦਾ, ਇਹ ਤਾਂ ਪੂਰੇ ਦੁਨੀਆ ਦੇ ਵਿੱਚ ਜਿਹੜੀਆਂ ਆਪਣੀਆਂ ਇਹਨਾਂ ਦੇ ਆਪਰੇਸ਼ਨਸ ਵਗੈਰਾ ਉਸ ਤਰੀਕੇ ਨੂੰ ਜਾਰੀ ਰੱਖਣਾ ਚਾਹੁਣਗੇ ਇਹ। ਪਰ ਇਹਨਾਂ ਦੇ ਲਈ ਜਿੱਥੇ ਇਹ ਯੂਕਰੇਨ ਰਸ਼ੀਆ ਵਾਰ ਇੱਕ ਜਿਹੜੀ ਆ ਸਰਦਰਦੀ ਆ ਵੀ ਇਹਨੂੰ ਕਿੱਦਾਂ ਹੱਲ ਕਰਨਾ, ਇਹਦੇ ਨਾਲ ਦੀ ਨਾਲ ਜਿਹੜਾ ਮਿਡਲ ਈਸਟ ਦੇ ਵਿੱਚ ਟੈਨਸ਼ਨ ਆ ਉਹ ਵੀ ਲਗਾਤਾਰ ਵਧੀ ਹੋਈ ਆ ਤੇ ਲੱਗਦਾ ਸੀ ਕਿ ਸ਼ਾਇਦ ਜਿਹੜਾ ਸਥਿਤੀਆਂ ਬਿਹਤਰੀ ਵੱਲ ਨੂੰ ਵੱਧ ਜਾਣ ਕਿ ਜੇਕਰ ਜਿਹੜਾ ਸੀਜ਼ ਫਾਇਰ ਹੋ ਜਵੇ। ਅੱਜ ਜਿਹੜੀਆਂ ਸਵੇਰ ਦੀਆਂ ਖਬਰਾਂ ਚੱਲ ਰਹੀਆਂ ਨੇ ਕਿ ਹਮਾਸ ਦਾ ਇਹ ਕਹਿਣਾ ਕਿ ਜਿਹੜਾ ਇਜਰਾਇਲ ਗਾਜ਼ਾ ਸੀਜ਼ ਫਾਇਰ ਡੀਲ ਚੱਲ ਰਹੀ ਆ ਜਾਂ ਜਿਹੜੀ ਇਹਦੇ ਉੱਤੇ ਗੱਲਬਾਤ ਚੱਲ ਰਹੀ ਆ, ਇੱਕ ਭਰਮ ਆ, ਅਸੀਂ ਕੋਈ ਵੀ ਜਿਹੜਾ ਸੀਜ਼ ਫਾਇਰ ਡੀਲ ਦੇ ਲਾਗੇ ਨਹੀਂ ਪਹੁੰਚੇ ਹੈਗੇ, ਕਿਉਂਕਿ US president ਜੋ ਬਾਈਡਨ ਨੇ ਕਿਹਾ ਸੀਗਾ ਕਿ ਉਹ ਕਾਫੀ ਆਸਵੰਦ ਨੇ ਕਿ ਜਿਹੜੀਆਂ ਇਹ ਟਾਕਸ ਚੱਲ ਰਹੀਆਂ ਨੇ ਕਤਰ ਦੇ ਵਿੱਚ, ਜਿਹਦੇ ਵਿੱਚ ਦੱਸਿਆ ਜਾ ਰਿਹਾ US officials ਵੀ ਨੇ, ਇਜਰਾਇਲ ਵੀ ਆ, ਕਤਰ ਆ ਤੇ ਨਾਲ ਦੀ ਨਾਲ ਈਜਿਪਟ ਆ, ਜਿਹੜੇ ਗੱਲਬਾਤ ਕਰ ਰਹੇ ਨੇ ਕਿ ਗਾਜ਼ਾ ਦੇ ਜਿਹੜਾ ਅੰਦਰ ਸੀਜ਼ ਫਾਇਰ ਹੋਣਾ ਚਾਹੀਦਾ। ਵੀ ਬਾਈਡਨ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਉਹ ਕਾਫੀ ਆਸਵੰਦ ਨੇ ਕਿ ਇਹਨਾਂ ਜਿਹੜੀਆਂ ਟਾਕਸ ਤੋਂ ਕੁਝ ਚੰਗਾ ਪੋਜ਼ਿਟਿਵ ਨਿਕਲ ਸਕਦਾ, ਪਰ ਹੁਣ ਜਿਹੜਾ ਹਮਾਸ ਦਾ ਇਹ ਕਹਿਣਾ ਕਿ ਇਹ ਸਿਰਫ ਇੱਕ ਭਰਮ ਬਣਾਇਆ ਜਾ ਰਿਹਾ, ਇਦਾਂ ਦੀ ਜਿਹੜੀ ਆ ਕੋਈ ਗੱਲ ਨਹੀਂ ਹੈਗੀ। ਤੇ ਇਹ ਆਪਾਂ ਜਾਣਦੇ ਹਾਂ ਕਿ ਜਿਹੜੇ ਇਜ਼ਰਾਈਲੀ ਪ੍ਰਾਈਮ ਮਿਨਿਸਟਰ ਨੇਤਨਯਾਹੂ ਆ, ਉਹਨਾਂ ਦੇ ਬਾਬਤ ਕਿਹਾ ਜਾਂਦਾ ਕਿ ਉਹਨਾਂ ਦੇ ਲਈ ਤਾਂ ਜੰਗ ਹੀ ਸੂਟ ਕਰਦੀ ਆ ਜਿਸ ਤਰੀਕੇ ਨਾਲ ਉਹਨਾਂ ਦੇ ਮੁਲਕ ਦੇ ਵਿੱਚ ਪੋਲੀਟੀਕਲ ਹਾਲਾਤ ਨੇ। ਪਰ ਇਹ ਨਾਲ ਦੀ ਨਾਲ ਇਹ ਵੀ ਆ ਜੀ, ਉੱਥੇ ਵੀ ਬਹੁਤ ਸਾਰੇ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਕਿਉਂਕਿ ਜਿਹੜੇ ਆ ਇਹਨਾਂ ਨੇ ਜਦੋਂ ਹਮਾਸ ਨੇ ਅਟੈਕ ਕੀਤਾ ਇਜਰਾਇਲ ਦੇ ਉੱਤੇ 7 ਅਕਤੂਬਰ ਨੂੰ, ਜਿੱਥੇ ਅਬਾਊਟ 1200 ਲੋਕਾਂ ਨੂੰ ਇਹਨਾਂ ਨੇ ਉੱਥੇ ਮਾਰ ਦਿੱਤਾ, ਨਾਲ ਦੀ ਨਾਲ ਨੀਅਰਲੀ 250, 251 ਲੋਕਾਂ ਨੂੰ ਇਹ ਬੰਧਕ ਬਣਾ ਕੇ ਵੀ ਨਾਲ ਲੈ ਗਏ ਸੀਗੇ। ਉਹਨਾਂ 251 ਦੇ ਵਿੱਚੋਂ 111 ਹਜੇ ਵੀ ਜਿਹੜਾ ਹਮਾਸ ਦੇ ਕਬਜ਼ੇ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ ਮੰਨਿਆ ਇਹ ਜਾ ਰਿਹਾ, ਖਦਸ਼ੇ ਨੇ ਕਿ ਮੋਸਟਲੀ ਹੋ ਸਕਦਾ ਕਿ 39 ਕੁ ਜਿਹੜੇ ਲੋਕ ਆਲਰੇਡੀ ਮਰ ਚੁੱਕੇ ਹੋਣ ਜਿਸ ਤਰੀਕੇ ਦੇ ਅਟੈਕ ਵਗੈਰਾ ਗਾਜ਼ਾ ਦੇ ਵਿੱਚ ਹੋਏ ਨੇ। ਪਰ ਅਦਰਵਾਈਜ਼ ਜਿਹੜਾ ਬਾਕੀ ਜਿਹੜਾ 150, ਸੌਰੀ, 250 ਦੇ ਵਿੱਚੋਂ 111 ਨੇ, ਬਾਕੀ ਜਿਨ੍ਹਾਂ ਨੂੰ ਛੁਡਵਾਇਆ ਗਿਆ ਸੀਗਾ ਉਹ ਉਦੋਂ ਹੀ ਛੁਡਵਾਇਆ ਗਿਆ ਸੀਗਾ ਜਦੋਂ ਇੱਕ ਪੌਜ਼ ਹੋਇਆ ਸੀਗਾ, ਜਦੋਂ ਸੀਜ਼ ਫਾਇਰ ਹੋਇਆ ਸੀਗਾ ਕੁਝ ਦਿਨਾਂ ਲਈ ਜਿਹੜਾ ਗਾਜ਼ਾ ਦੇ ਅੰਦਰ। ਤੇ ਬਾਕੀ ਮੋਸਟਲੀ ਸਾਰੇ ਜਿਹੜੇ ਆ ਹਮਾਸ ਦੇ ਕਬਜ਼ੇ ਦੇ ਵਿੱਚ ਨੇ ਤੇ ਉਹ ਬੰਧਕਾਂ ਨੂੰ ਛਡਵਾਉਣ ਦੇ ਲਈ ਲਗਾਤਾਰ ਜਿਹੜਾ ਇਜ਼ਰਾਈਲੀ ਰਜੀਮ ਦੇ ਉੱਤੇ ਕਾਫੀ ਜ਼ਿਆਦਾ ਪ੍ਰੈਸ਼ਰ ਆ। ਜਦ ਕਿ ਜੇਕਰ ਆਪਾਂ ਦੂਸਰੇ ਪਾਸੇ ਗੱਲ ਕਰੀਏ ਤਾਂ ਗਾਜ਼ਾ ਦੇ ਅੰਦਰ ਬੀਤੇ ਦਿਨੀ ਜਿਹੜਾ ਅੰਕੜਾ ਸਾਹਮਣੇ ਆਇਆ ਕਿ 40,000 ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ। 40,000 ਤੋਂ ਜ਼ਿਆਦਾ ਲੋਕ ਜਿਹੜੇ ਆ ਇਜ਼ਰਾਈਲੀ ਮਿਲਟਰੀ ਆਪਰੇਸ਼ਨ ਦੇ ਵਿੱਚ ਜਿਹੜੇ ਆ ਗਾਜ਼ਾ ਦੇ ਅੰਦਰ ਜਿਹੜੇ ਮਾਰੇ ਜਾ ਚੁੱਕੇ ਨੇ, 40,000 ਫਿਲਸਤੀਨੀ। ਸੋ ਖੈਰ, ਲਗਾਤਾਰ ਜਿਹੜੇ ਆ ਚਾਹੇ ਇੰਡੀਆ ਤੇ ਪੰਜਾਬ ਦੇ ਮਸਲੇ ਹੋਣ ਜਾਂ ਅੰਤਰਰਾਸ਼ਟਰੀ ਮਸਲੇ ਹੋਣ, ਤੁਹਾਡੇ ਨਾਲ ਜੁੜਦੇ ਰਵਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਸਤਿ ਸ਼੍ਰੀ ਅਕਾਲ।